ਸੁਲਤਾਨ ਨਾਂ ਜੀ ਬਾਪੂ ਨੇ ਰੱਖਿਆ ਜੀ। ਬਾਪੂ ਸੁਲਤਾਨਪੁਰ ਲੋਧੀ ਖੇਡਣ ਗਿਆ ਸੀ, ਜਦ ਮੇਰਾ ਪਿੱਛੋਂ ਜਨਮ ਹੋਇਆ, ਬਾਪੂ ਨੂੰ ਸੁਨੇਹਾ ਮਿਲਿਆ ਕਿ ਦੋ ਕੁੜੀਆਂ ਵਾ, ਘਰ ਮੁੰਡਾ ਹੋਇਆ, ਖੁਸ਼ੀ ਹੋਈ। ਤਾਂ ਘਰ ਖੁਸ਼ੀ ਆਈ ਤੀ, ਮੁੰਡਾ ਆਇਆ ਜੀ। ਤਾਂ ਬਾਪੂ ਜੀ ਖੇਡਣ ਗਏ ਤੇ। ਅੱਛਾ ਜੀ। ਤੇ ਉੱਥੋਂ ਫਿਰ ਬਾਪੂ ਨੇ ਆ ਕੇ ਨਾਮ ਮੇਰਾ ਜੀ ਸੁਲਤਾਨ ਸਿੰਘ ਰੱਖਤਾ ਜੀ। ਭਾਈ ਤਿੰਨ ਟਰੈਕਟਰ ਜਿੱਤ ਚੁੱਕਿਆ ਹੁਣ ਤੱਕ ਤੇ ਦੋ ਗੱਡੀਆਂ ਤੇ 67, 68 ਦੇ ਤਕਰੀਬ ਮੋਟਰਸਾਈਕਲ ਜਿੱਤ ਚੁੱਕਿਆ। ਭਾਜੀ ਕਈ ਵਾਰ ਤਾਂ ਟੂਰਨਾਮੈਂਟ ਤੇ ਵੇਚ ਜਾਂਦੇ, ਕੋਈ ਪੈਸੇ ਚਾਰ ਵਧੀਆ ਦੇ ਦੇਵੇ, ਵੇਚਣਾ ਪੈਂਦਾ ਭਾਈ। ਜਿਵੇਂ ਸਪਲੈਂਡਰ ਹੋ ਗਿਆ ਜਾਂ ਬੁਲਟ ਮੋਟਰਸਾਈਕਲ, ਬੁਲਟ ਤਾਂ ਤਕਰੀਬਨ ਉੱਥੇ ਲੋਕ ਪਹਿਲਾਂ ਹੀ ਬਹੁਤ ਖੜੇ ਹੁੰਦੇ ਨੇ, ਬੁਲਟ ਵਿਕ ਜਾਂਦੇ ਨੇ। ਹੋਰ ਮੋਟਰਸਾਈਕਲ ਹੁੰਦੇ ਨੇ, ਫਿਰ ਉਹ ਘਰੇ ਲੈ ਜਾਂਦੇ ਨੇ, ਇੱਕ ਦੋ ਦਿਨ ਰੱਖ ਕੇ ਵਿਕ ਜਾਂਦੇ। ਹੁਣ ਤੱਕ ਮੇਰਾ ਫੇਵਰਟ ਜਾਫੀ ਵੀ ਪਾਲਾ ਜਲਾਲਪੁਰੀਆ ਤੇ ਲੱਖਾ ਗਾਜੀਪੁਰੀਆ ਤੇ ਰੇਡਰ ਜਾਫੀ ਪਾਲਾ ਤੇ ਜਲਾਲਪੁਰੀਆ। ਚਲੋ ਭਾਜੀ, ਕਿੱਥੇ ਚਾਰ ਭਰਾ ਹੁੰਦੇ ਨੇ, ਚਾਰ ਭਾਂਡੇ ਹੁੰਦੇ ਨੇ ਘਰ 'ਚ ਖੜਕਦੇ। ਹਾਂ ਜੀ। ਪਰ ਅੱਜ ਵੀ ਅਸੀਂ ਕਿਸੇ ਟੂਰਨਾਮੈਂਟ ਤੇ ਮਿਲਦੇ ਆਂ ਜੀ, ਲੋਕਾਂ ਨੇ ਵੱਧ ਅਫਵਾਹ ਉਡਾਈ ਹੋਈ ਆ, ਉਹ ਆਪਸ 'ਚ ਬੋਲਦੇ, ਇਹਦੀ ਲੜਾਈ ਝਗੜਾ ਜੀ। ਹੁਣ ਪਾਲਾ ਸੰਦੀਪ ਨੂੰ ਮਿਲਦਾ, ਮਿਲਦੇ ਨੇ ਸਾਰੇ ਭਰਾ ਇੱਕ ਦੂਜੇ ਨੂੰ। ਉਹਨਾਂ ਦੇ ਵਿੱਚ ਜ਼ਿਆਦੇ ਅਫਵਾਹ ਇਹ ਉੜੀ ਵੀ ਆ, ਇਹ ਇਹਨਾਂ ਦੀ ਬਣਦੀ ਨਹੀਂ, ਐ ਨਹੀਂ ਹੁੰਦਾ। ਹੁਣ ਤਕਰੀਬਨ ਟੂਰਨਾਮੈਂਟ ਤੇ ਹੀ ਮਿਲਦਾ ਜੀ, ਇੰਡੀਆ ਵੀ ਟੂਰਨਾਮੈਂਟਾਂ ਤੇ ਮਿਲਦਾ, ਇੱਕ ਦੂਜੇ ਨੂੰ ਮਿਲਦੇ ਨੇ, ਪਰ ਲੋਕਾਂ ਨੇ ਅਫਵਾਹ ਜ਼ਿਆਦੇ ਕਲੇਸ਼ ਵਧਾਇਆ ਹੋਇਆ ਜੀ। ਹੁਣ ਉਹ ਖੇਡਿਆ ਕਿਉਂ ਨਹੀਂ, ਇਹ ਲੋਕਾਂ ਦੇ ਸਵਾਲ ਵੀ ਆਉਂਦੇ ਨੇ ਜੀ। ਇਹ ਹੁਣ ਪਾਲਾ ਜਲਾਲਪੁਰੀਆ ਦੱਸੂਗਾ ਕਿਉਂ ਨਹੀਂ ਖੇਡਿਆ, ਕੀ ਪਤਾ ਕੀ ਚੱਕਰ ਸੀ। ਪਰ ਮੈਂ ਪਿਛਲੇ ਸਾਲ ਅਮਰੀਕਾ ਪੁੱਛਿਆ ਵੀ ਵੱਡੇ ਭਾਈ ਚੱਕਰ ਦੱਸ ਕੀ, ਉਹ ਕਹਿੰਦਾ ਸੁਲਤਾਨ ਕੋਈ ਰੌਲਾ ਨਹੀਂ ਹੈਗਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤਾਂ ਮੈਂ ਬਹਿ ਕੇ ਤੁਹਾਡੇ ਨਾਲ ਕਰੂੰਗਾ ਜੇ ਗੱਲ ਕੋਈ ਹੋਊਗੀ। ਮੈਂ 9 ਵਜੇ ਤੋਂ ਵੀ ਲੇਟ ਹੋ ਜੂ ਰੋਟੀ ਨਾਲ, ਬਾਪੂ ਗਾਲਾਂ ਕੱਢਣ ਲੱਗ ਜਾਂਦਾ। ਉਹ ਕਹਿੰਦਾ ਤੂੰ ਖੇਡੇਂਗਾ ਕਿਵੇਂ, 12 ਵਜੇ ਤੇਰਾ ਮੈਚ ਆ, ਘੱਟੋ ਘੱਟ 2 ਜਾਂ 3 ਘੰਟੇ ਮੈਚ ਤੋਂ ਪਹਿਲਾਂ ਖਾਣਾ ਚਾਹੀਦਾ। ਹਾਂਜੀ, ਮੇਰਾ ਸਰੀਰ ਵੀ ਹੁਣ ਕਈ ਖਾ ਕੇ ਵੀ ਖੇਡ ਲੈਂਦੇ ਨੇ। ਹੁਣ ਕੰਮ ਨਵੇਂ ਪਿੰਡੀਆ ਹੋਵੇ, ਗਰਾਊਂਡ 'ਚ ਵੜਨ ਤੋਂ ਪਹਿਲਾਂ ਵੀ ਖਾਣ ਨੂੰ ਦੇ ਦਿਓ ਕੁਛ, ਉਹਨੇ ਖਾ ਕੇ ਫੇਰ ਖੇਡ ਲੈਣਾ। ਮੇਰਾ ਹੋਰ ਆ ਕਿ ਖਾ ਕੇ ਖੇਡ ਨਹੀਂ ਹੁੰਦਾ, ਮੇਰੇ ਤੋਂ ਖਾਲੀ ਪੇਟ ਖੇਡ ਹੁੰਦਾ ਜੀ।